ਗੁਰਦੁਆਰਾ ਸਾਹਿਬ ਜਾਣ ਤੋਂ ਕਿਵੇਂ ਮੇਰੀ ਬੇਨਤੀ ਹੈ, ਉਹ ਜਾਣ ਤੋਂ ਰੋਕੋਗੇ?
ਗੁਰੂ ਘਰ ਤਾਂ ਸਾਡੇ ਬਾਅਦ ਚੱਲ
ਜਾਂ ਇਹ ਕੋਈ ਟਾਈਮ ਹੈ ਕਦੋਂ ਜਾਣਾ? ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਸਿੱਖ ਹੋ, ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ। ਤੁਸੀਂ ਜਾਣ ਤੋਂ ਰੋਕ ਰਹੇ ਹੋ ਸਾਨੂੰ।
ਉਹਦਾ ਜਵਾਬ ਦੇਣਾ ਵੀ ਦੇਣਾ ਯਾਰ।
ਕਰ ਰਹੇ ਹਾਂ ਯਾਰ, ਮੈਂ ਤਾਂ ਸਾਡੀ ਮਜਬੂਰੀ ਹੈ, ਮੈਂ ਉਹ ਤਾਂ ਕੰਮ ਰਿਹਾ ਯਾਰ। ਤੁਸੀਂ ਦੱਸ ਦਿਓ ਇੰਨਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ, ਕਿਹੜੇ ਕਾਨੂੰਨ ਤਹਿਤ ਹੋ?
ਗੁਰੂ ਘਰ ਮੱਥਾ ਟੇਕਣ ਜਾਣਾ।
ਸਰ
ਰੋਕ ਨਹੀਂ ਸਕਦੇ।
ਗੁਰੂ ਘਰ ਜਾਣ ਤੋਂ
ਸਰ ਸਾਡੇ ਨਹੀਂ ਜਿਹੜੇ ਆਰਡਰ ਲੱਗੇ ਸਹੀ ਉਹੀ ਫੋਲੋ ਕਰਦੇ ਸਰ।
ਇਹ ਆਰਡਰ ਤੁਹਾਨੂੰ ਕਿਹਨੇ ਦਿੱਤੇ ਆ? ਭਗਵੰਤ ਮਾਨ ਨੇ?
ਜੋ ਸਾਨੂੰ ਆਰਡਰ ਕਰਾਉਂਦੇ ਨਹੀਂ ਸਰ, ਸਾਡੇ
ਇਹਨਾਂ ਨੇ, ਕੇਜਰੀਵਾਲ ਨੇ ਦਿੱਤੇ ਆ?
ਨਹੀਂ, ਸਾਡੇ ਸੀਨੀਅਰਸ ਨੇ ਸਰ, ਫਰੋਮ ਡਿਪਾਰਟਮੈਂਟ।
ਇਹ ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੇ ਦਿੱਤੇ? ਕੇਜਰੀਵਾਲ ਨੇ?
ਸਰ ਉਹ ਜਾਂਦੇ ਹੋ
ਸਰ, ਗੁਰੂ ਘਰ ਜਾਣ
ਉਹਦੇ ਪਤਾ ਹੀ ਹੈ ਸਰ, ਮੈਂ ਤਾਂ ਜਾਣਦੇ ਹੋ ਇਹ ਤਾਂ ਆਪਾਂ ਨੂੰ ਸਰ
ਨਹੀਂ, ਗੁਰੂ ਘਰ ਜਾਣ ਤੋਂ ਤਾਂ ਨਹੀਂ ਨਾ ਰੋਕ ਸਕਦੇ।
ਇਹ ਤਾਂ
ਇਹ ਮੈਂ ਤਾਂ ਕੋਈ ਐਜਾ ਕੁਝ ਦੇਖਿਆ ਨਹੀਂ, ਪਹਿਲੀ ਵਾਰ ਹੋਇਆ ਐਮਰਜੈਂਸੀ ਲੱਗ ਗਈ ਹੈ, ਇੰਨਾ ਡਰ ਪੈ ਗਿਆ ਇਹਨਾਂ ਨੂੰ ਅਕਾਲੀ ਵਰਕਰਾਂ ਤੋਂ। ਡਰ ਹੈਗਾ ਕਿ ਨਹੀਂ? ਇੱਕ ਆ ਹੋ ਰਿਹਾ ਹੈ, ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ, ਰਾਮ ਸਾਹਿਬ ਮੱਥਾ ਟੇਕਣ ਜਾਣਾ ਹੈ। ਪਾਠ ਰੱਖਿਆ ਅਰਦਾਸ ਨਾਲ
ਲੈ ਕੇ ਚੱਲੋ ਸਾਨੂੰ, ਲੈ ਕੇ ਚੱਲੋ
ਕੋਈ ਸਰ 2 ਘੰਟੇ ਤੱਕ ਲਾਇਆ ਸਰ,
ਲੈ ਜਾਓ।
ਯਾਰ। ਗੁਰੂ ਘਰ ਜਾਣ ਤੋਂ ਤੂੰ
ਰੋਡ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਹੈ ਸਰ, ਥੋੜੀ ਦੇਰ ਤੱਕ ਆਇਆ।
ਤੁਰ ਕੇ ਜਾ ਵੜਦੇ ਆ, ਤੁਰ ਕੇ ਜਾ ਵੜੀਏ
ਹਾਂਜੀ ਸਰ, ਹਾਲੇ ਸਰ ਅਸੀਂ ਬੰਦ ਕੀਤੀ ਹੋਈ ਹੈ ਸਰ।
ਨਹੀਂ,
ਗੁਰਦੁਆਰਾ ਸਾਹਿਬ ਰਹਿਣ।
ਆਹ ਰੋਡ ਤਾਂ ਚੱਲਦੀ ਹੈ।
ਕੋਈ ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ
ਨਹੀਂ ਨਹੀਂ, ਆਹ ਸੜਕ ਹੈ ਜਿਹੜੀ।
ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ 'ਚ ਜਾਂਦੇ ਆ।
ਨਹੀਂ ਸਰ, ਸਾਡੀ
ਚਲੋ ਆਪਾਂ ਤੁਰ ਕੇ ਆਏ।
ਨਹੀਂ ਜਾਂਦੇ ਸਰ।
ਰਾਤੀ ਇੰਨੇ ਡਰ ਕੇ ਅਕਾਲੀ ਵਰਕਰਾਂ ਤੋਂ।
ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰੋਕ ਰਹੇ।
ਹਾਂ ਹਾਂ, ਕੋਈ ਗੱਲ ਨਹੀਂ, ਮੈਂ
ਕਿਸੇ ਤੌਰ ਤੇ ਕਹਿੰਦੇ ਨੇ ਕਿ ਇੱਕ ਜਿਹੜਾ ਹੈ ਆਪ ਦੇ ਲਈ ਜਾਣਾ ਸੀ ਕਿਉਂਕਿ
ਬਈ ਬੱਚੇ ਕੀ ਹੋ ਤੁਸੀਂ?
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ ਕਿਵੇਂ ਰੋਕ ਸਕਦੇ? ਮੇਰੀ ਬੇਨਤੀ ਹੈ, ਗੁਰੂ ਘਰ ਜਾਣ ਤੋਂ ਰੋਕੋਗੇ?
ਹੋਰ ਤੇ ਤੁਹਾਨੂੰ
ਗੁਰੂ ਘਰ ਤਾਂ ਤੁਸੀਂ ਬਾਅਦ ਚ ਆਉਂਦੇ 2 ਘੰਟੇ ਬਾਅਦ ਸਰ, ਸਾਡੇ ਸਰ ਪਿੱਛੇ ਹੋ ਜਾਓ ਥੋੜੇ ਸਰ, ਪਿੱਛੇ ਹੋ ਜਾਓ ਥੋੜੇ
ਜਾਂ ਇਹ ਕੋਈ ਟਾਈਮ ਹੈ? ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ? ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ, ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ।
ਸਰ ਤੁਸੀਂ ਫਿਰ ਮੇਰੇ ਕਿਰਪਾ ਕਰੋ ਸਰ, ਇਹ ਨਹੀਂ ਗੱਲ ਸਰ ਆਪਾਂ
ਤੁਸੀਂ ਜਾਣ ਤੋਂ ਰੋਕ ਰਹੇ ਹੋ ਸਾਨੂੰ।
ਉਹਦਾ ਜਵਾਬ ਦੇਣਾ ਸਰ, ਅਸੀਂ ਪ੍ਰੂਫ ਵੀ ਦੇਣਾ ਕਰ ਰਹੇ ਹਾਂ, ਪਬਲਿਕ ਨੂੰ ਦੇਣਾ।
ਯਾਰ,
ਤੁਹਾਡਾ ਜਵਾਬ
ਯਾਰ, ਸੱਟ ਵੱਜੀ ਵੀ ਹੈ।
ਮੈਂ ਸਰ
ਮੈਂ ਤਾਂ ਸਾਈ ਪਿੱਛੋਂ ਤੱਕ ਆਉਂਦਾ ਯਾਰ। ਮੈਨੂੰ ਦੱਸ ਦਿਓ ਕਿਹੜੇ ਕਾਨੂੰਨ ਚ ਨੇ, ਇੰਨਾ ਤਾਂ ਦੱਸ ਦਿਓ।
ਸਰ
ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ, ਕਿਹੜੇ ਕਾਨੂੰਨ ਤਹਿਤ ਰੋਕ ਰਹੇ, ਇਹ ਤਾਂ ਦੱਸ
ਸਰ ਲਿਖ ਕੇ ਦੇ ਦਿਓ, ਲਿਖ ਕੇ ਦੇ ਦਿਓ।
ਨਹੀਂ, ਪਰ ਇੱਕ ਮੈਂ ਕਹਿਣਾ ਚਾਹੁੰਦਾ ਹੈ ਯਾਰ, ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਛ ਕਰਨਾ ਚਾਹੀਦਾ ਹੈ।
ਦਿਓ।
ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ, ਕੇਜਰੀਵਾਲ ਤੋਂ। ਕੀ ਆ ਸ਼ਰਮ ਹੋਣੀ ਚਾਹੀਦੀ ਹੈ ਯਾਰ। ਆਪਣ ਘੱਟ ਤੋਂ ਘੱਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲੈ, ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ, ਕਿਹਨੂੰ ਪੰਜਾਬ ਕਰਨਾ। ਇਹ ਤਾਂ ਏਦਾਂ ਤਾਂ ਹੋਣਾ ਚਾਹੀਦਾ ਯਾਰ। ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜਿਹੜੀ ਪਰਵਾਹ ਨਹੀਂ ਕਰਦੀ ਬਾਹਰ ਲੈਂਦਾ। ਤੁਸੀਂ
ਤੁਸੀਂ ਆਪ ਸਿੱਖ ਹੋ ਯਾਰ, ਜਾਣਦੇ ਹੋ।
ਆਰਡਰ ਸਰ, ਅਸੀਂ ਸਰ ਜਿਹੜਾ ਰੂਲ ਆ ਸਰ, ਸਾਡਾ ਆਰਡਰਸ ਹੈ, ਸਾਡਾ ਰੂਲ
ਨਹੀਂ ਰੂਲ ਨਹੀਂ, ਆਰਡਰ ਕੇਜਰੀਵਾਲ ਦਾ ਆਰਡਰ ਦਿਖਾ ਦੇ।
ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ
ਸਰ। ਆਰਡਰ ਸਾਨੂੰ ਰਿਟਨ ਦੇ ਦੋ
ਨਹੀਂ ਨਹੀਂ,
ਯਾਰ।
ਸਰ, ਸਾਨੂੰ ਰਿਟਨ ਦੇ ਵੀ ਤੁਹਾਨੂੰ ਆਰਡਰ ਚਾਹੀਦਾ ਸਰ, ਨਹੀਂ ਦੇ ਦਾਂਗੇ ਸਰ।
ਕੀ ਦੇਈਏ? ਗੁਰੂ ਘਰ ਚੱਲ ਕੇ ਕਰ।
ਸਰ ਸਾਨੂੰ ਆਰਡਰ ਹੈ ਸਰ, ਮੈਂ ਸਾਹਮਣੇ ਕਹਿ ਰਿਹਾ ਵੀ ਆਰਡਰ ਹੈ ਸਰ।
ਤਾਂ ਮੈਨੂੰ
ਤੂੰ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਤੁਸੀਂ।
ਹਾਲੇ ਸਰ ਜਦ ਤੱਕ ਉਹ ਆਪਣਾ ਪ੍ਰੋਟੈਸਟ ਚੱਲ ਰਿਹਾ ਸਰ, ਉਹ ਪ੍ਰੋਟੈਕਟੀ ਦੀ ਸਰ,
ਯਾਰ, ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਚੱਲ ਰਿਹਾ।
ਹਾਂਜੀ ਸਰ, ਪ੍ਰੋਟੈਕਟੀ ਦੀ ਜਿਹੜੀ ਹੈਗੀ ਆ ਪੇਸ਼ੀ ਹੈ ਸਰ।
ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ ਪੇਸ਼ੀ ਤੇ।
ਸਰ ਉਹਦਾ ਲਿੰਕ ਹੈਗਾ ਸਰ, ਇੱਥੇ ਕੋਈ ਨਾ ਕੋਈ ਇਸ਼ੂ ਹੈਗਾ ਸਰ ਸਾਡੇ, ਤਾਂ ਗਿਆ ਸਰ।
ਨਹੀਂ ਨਹੀਂ ਨਹੀਂ, ਕਿਹੜੇ?
ਇੱਕ ਘੰਟਾ ਰੁਕ ਜਾਓ, ਅਸੀਂ ਭੇਜ ਦਿੰਦੇ।